ਲੋਕਾਂ ਦੇ ਫਤਵੇ ਨੂੰ ਅਸੀਂ ਖਿੜੇ ਮੱਥੇ ਸਵੀਕਾਰ ਕਰਦੇ ਹਾਂ। ਬਹੁਤ ਬੜੀਆ ਇਲੈਕਸ਼ਨ ਲੜਿਆ, ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ, ਮੇਰੇ ਲੀਡਰ ਸਾਹਿਬਾਨਾਂ ਨੇ, ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ। ਕਿਸੇ ਪਾਸਿਓਂ ਕੋਈ ਕਮੀ ਨਹੀਂ। ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਹੈ। ਕਿਤੇ ਕਮੀ ਹੋਊਗੀ, ਅਸੀਂ ਅੱਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ, ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ, ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕਰੀ ਇਸ ਬਾਈ ਇਲੈਕਸ਼ਨ 'ਚ ਸਰਕਾਰ ਦੇ ਖਿਲਾਫ ਜਾ ਕੇ ਵੀ, ਉਹ ਕਾਬਲੇ ਤਾਰੀਫ ਸੀ।
ਅੰਦਰ ਹੁਣ ਕਾਫੀ ਦੇਰ ਤੋਂ ਬੈਠੇ ਹੋ।
ਲੋਕਾਂ ਦੇ ਫਤਵੇ ਨੂੰ ਅਸੀਂ ਖਿੜੇ ਮੱਥੇ ਸਵੀਕਾਰ ਕਰਦੇ ਹਾਂ। ਬਹੁਤ ਬੜੀਆ ਇਲੈਕਸ਼ਨ ਲੜਿਆ, ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ, ਮੇਰੇ ਲੀਡਰ ਸਾਹਿਬਾਨਾਂ ਨੇ, ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ। ਕਿਸੇ ਪਾਸਿਓਂ ਕੋਈ ਕਮੀ ਨਹੀਂ। ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਹੈ। ਕਿਤੇ ਕਮੀ ਹੋਊਗੀ, ਅਸੀਂ ਅੱਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ, ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ, ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕਰੀ ਇਸ ਬਾਈ ਇਲੈਕਸ਼ਨ 'ਚ ਸਰਕਾਰ ਦੇ ਖਿਲਾਫ ਜਾ ਕੇ ਵੀ, ਉਹ ਕਾਬਲੇ ਤਾਰੀਫ ਸੀ।
ਅੰਦਰ ਹੁਣ ਕਾਫੀ ਦੇਰ ਤੋਂ ਬੈਠੇ ਹੋ।
ਲੋਕਾਂ ਦੇ ਫਤਵੇ ਨੂੰ ਅਸੀਂ ਖਿੜੇ ਮੱਥੇ ਸਵੀਕਾਰ ਕਰਦੇ ਹਾਂ। ਬਹੁਤ ਬੜੀਆ ਇਲੈਕਸ਼ਨ ਲੜਿਆ, ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ, ਮੇਰੇ ਲੀਡਰ ਸਾਹਿਬਾਨਾਂ ਨੇ, ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ। ਕਿਸੇ ਪਾਸਿਓਂ ਕੋਈ ਕਮੀ ਨਹੀਂ। ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਹੈ। ਕਿਤੇ ਕਮੀ ਹੋਊਗੀ, ਅਸੀਂ ਅੱਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ, ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ, ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕਰੀ ਇਸ ਬਾਈ ਇਲੈਕਸ਼ਨ 'ਚ ਸਰਕਾਰ ਦੇ ਖਿਲਾਫ ਜਾ ਕੇ ਵੀ, ਉਹ ਕਾਬਲੇ ਤਾਰੀਫ ਸੀ।
ਅੰਦਰ ਹੁਣ ਕਾਫੀ ਦੇਰ ਤੋਂ ਬੈਠੇ ਹੋ।
ਲੋਕਾਂ ਦੇ ਫਤਵੇ ਨੂੰ ਅਸੀਂ ਖਿੜੇ ਮੱਥੇ ਸਵੀਕਾਰ ਕਰਦੇ ਹਾਂ। ਬਹੁਤ ਬੜੀਆ ਇਲੈਕਸ਼ਨ ਲੜਿਆ, ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ, ਮੇਰੇ ਲੀਡਰ ਸਾਹਿਬਾਨਾਂ ਨੇ, ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ। ਕਿਸੇ ਪਾਸਿਓਂ ਕੋਈ ਕਮੀ ਨਹੀਂ। ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਹੈ। ਕਿਤੇ ਕਮੀ ਹੋਊਗੀ, ਅਸੀਂ ਅੱਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ, ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ, ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕਰੀ ਇਸ ਬਾਈ ਇਲੈਕਸ਼ਨ 'ਚ ਸਰਕਾਰ ਦੇ ਖਿਲਾਫ ਜਾ ਕੇ ਵੀ, ਉਹ ਕਾਬਲੇ ਤਾਰੀਫ ਸੀ।
ਅੰਦਰ ਹੁਣ ਕਾਫੀ ਦੇਰ ਤੋਂ ਬੈਠੇ ਹੋ।
ਲੋਕਾਂ ਦੇ ਫਤਵੇ ਨੂੰ ਅਸੀਂ ਖਿੜੇ ਮੱਥੇ ਸਵੀਕਾਰ ਕਰਦੇ ਹਾਂ। ਬਹੁਤ ਬੜੀਆ ਇਲੈਕਸ਼ਨ ਲੜਿਆ, ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ, ਮੇਰੇ ਲੀਡਰ ਸਾਹਿਬਾਨਾਂ ਨੇ, ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ। ਕਿਸੇ ਪਾਸਿਓਂ ਕੋਈ ਕਮੀ ਨਹੀਂ। ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਹੈ। ਕਿਤੇ ਕਮੀ ਹੋਊਗੀ, ਅਸੀਂ ਅੱਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ, ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ, ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕਰੀ ਇਸ ਬਾਈ ਇਲੈਕਸ਼ਨ 'ਚ ਸਰਕਾਰ ਦੇ ਖਿਲਾਫ ਜਾ ਕੇ ਵੀ, ਉਹ ਕਾਬਲੇ ਤਾਰੀਫ ਸੀ।
ਅੰਦਰ ਹੁਣ ਕਾਫੀ ਦੇਰ ਤੋਂ ਬੈਠੇ ਹੋ।